ਲਓ ਵੀ ਦੋਸਤੋ, ਬਾਬਾ ਜੀ ਨੇ ਖਰੀਦੀਆਂ ਇਹ ਦੋ ਬੱਕਰੀਆਂ, ਇੱਕ ਸ਼ੇਰੀ ਆ,
ਇੱਕ ਲਾਲ ਲਾਲ।
ਤੇ ਬਾਬਾ ਜੀ ਨਾਲ ਆਪਾਂ ਕਰਦੇ ਗੱਲਬਾਤ, ਕਿੰਨੇ ਦਾ ਸੌਦਾ ਹੋਇਆ, ਕਿਹੜੇ ਪਿੰਡੋਂ ਆਏ ਆ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਪਹਿਲਾਂ ਤਾਂ ਆਪਣਾ ਨਾਮ ਦੱਸ ਦਿਓ ਜੀ।
ਗੁਰਧਿਆਨ ਸਿੰਘ ਹੈ ਜੀ।
ਗੁਰਧਿਆਨ ਸਿੰਘ ਜੀ।
ਹਾਂਜੀ, ਪਿੰਡ ਕੋਰ ਵਾਲਾ ਜੀ ਆਪਣਾ।
ਠੀਕ ਹੈ ਬਾਬਾ ਜੀ।
ਹਾਂਜੀ।
ਬਾਬਾ ਜੀ, ਆਪਾਂ ਨਵਾਂ ਹੀ ਕੰਮ ਸਟਾਰਟ ਕੀਤਾ ਜੀ?
ਨਹੀਂ ਜੀ, ਆਪਾਂ ਨੂੰ ਹੋ ਗਏ 10 ਸਾਲ ਹੋ ਗਏ ਜੀ।
10 ਸਾਲ ਹੋ ਗਏ ਜੀ।
ਹਾਂਜੀ।
ਠੀਕ ਹੈ ਬਾਬਾ ਜੀ।
ਘਰੇ ਵੀ ਹੈਗੀਆਂ ਆਪਣੇ 25-30 ਬੱਕਰੀਆਂ।
ਆਪਣਾ ਫਾਰਮ ਆ ਬਾਬਾ ਜੀ?
ਫਾਰਮ ਹੈ ਜੀ।
ਕਿ ਚਰਾਈ ਤੇ ਆਂਦੀਆਂ ਜੀ?
ਨਹੀਂ, ਫਾਰਮ ਹੈ ਜੀ।
ਠੀਕ ਹੈ ਜੀ। ਬਾਬਾ ਜੀ, ਇਹ ਬੱਕਰੀ ਕਿੰਨੇ ਦੀ ਖਰੀਦੀ ਜੀ ਆਪਾਂ?
ਇਹ ਬੱਕਰੀ ਆਪਾਂ 35,000 ਦੀ ਲੈਤੀ ਹੈ ਜੀ।
ਠੀਕ ਹੈ ਬਾਬਾ ਜੀ।
ਇਹ ਆਪਾਂ ਲੈਤੀ ਹੈ 22,000 ਦੀ।
ਇਹ 22,000 ਦੀ ਬਾਬਾ ਜੀ।
3 ਮਹੀਨਿਆਂ ਦੀਆਂ ਗੱਭਣ ਨੇ ਦੋਨੇ।
ਦੋਨੋਂ ਜੀ?
ਹਾਂਜੀ।
ਠੀਕ ਹੈ ਜੀ।
ਇਹ ਬਾਈ ਤੋਂ ਲੈਤੀਆਂ ਨੇਗੀਆਂ।
ਠੀਕ ਹੈ ਜੀ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ, ਕਿਹੜੇ ਪਿੰਡੋਂ ਆਏ ਜੀ?
ਮੇਰਾ ਪਿੰਡ ਹੈ ਘੁੰਮਣ ਖੁਰਦ ਮੌੜ ਦੇ ਲਾਗੇ।
ਠੀਕ ਹੈ ਜੀ। ਤੇ ਬਾਈ ਜੀ, ਆਪਣੇ ਘਰ ਦੀਆਂ ਬੱਕਰੀਆਂ ਦੋਨੇ ਇਹ?
ਇਹ ਮੈਂ ਹਾਂ, ਮੈਨੂੰ 6-7 ਸਾਲ ਹੋ ਗਏ ਕੰਮ ਕਰਦੇ ਨੂੰ, ਘਰ ਦੀਆਂ ਹੀ ਆ।
ਠੀਕ ਹੈ ਜੀ।
ਘਰੇ ਪਾਲਦੇ ਆ, ਘਰੇ ਹੀ ਰੱਖਦੇ ਆ, ਬਾਹਰ ਲਿਜਾਂਦੇ ਨਹੀਂ ਉੱਜੜ ਚ।
ਠੀਕ ਹੈ ਜੀ।
ਤੇ ਘਰੇ ਹੀ ਸਾਂਭ ਸੰਭਾਈ ਕਰਦੇ ਆ।
ਠੀਕ ਹੈ ਜੀ। ਬਾਈ ਜੀ, ਵਧੀਆ ਮੁੱਲ ਮਿਲ ਗਿਆ?
ਵਧੀਆ, ਬਹੁਤ ਖੁਸ਼ ਬਾਅਦ ਇਹਨਾਂ ਮਾਲਕ ਵਾਧਾ ਕਰੇ, ਚੌਕੜੀਆਂ ਬੌਕੜੀਆਂ ਬਣਾਵੇ ਇਹਨਾਂ ਦੀਆਂ।
ਠੀਕ ਹੈ ਜੀ। ਠੀਕ ਹੈ ਜੀ।
ਆਪਾਂ ਖੁਸ਼ ਹੋ ਕੇ ਇਹਨਾਂ ਨੂੰ ਦਿੱਤੀਆਂ ਜੀ।
ਠੀਕ ਹੈ ਜੀ।
ਨਾ ਸੱਚੇ ਪਾਤਸ਼ਾਹ।
ਬਾਬਾ ਜੀ, ਜਿਵੇਂ ਆਪਾਂ ਇਹ ਮੰਡੀ ਪਹਿਲੇ ਦਿਨ ਦੀ ਸੀਗੀ ਅੱਜ ਹਨਾ, ਕਟਾਰ ਸਿੰਘ ਵਾਲਾ, ਇਹ ਮੰਡੀ ਤੇ ਆ ਕੇ ਤੁਹਾਨੂੰ ਕਿਵੇਂ ਲੱਗਿਆ ਬਾਬਾ ਜੀ?
ਬਹੁਤ ਵਧੀਆ ਲੱਗਿਆ ਜੀ।
ਠੀਕ ਹੈ ਬਾਬਾ ਜੀ।
ਗੱਲ ਕਰ ਇੱਕ ਹੋਰ ਹੈ ਜੀ, ਜਿਹੜੀ ਤੁੰਗ ਵਾਲੀ ਮੰਡੀ 'ਚ ਰੌਲਾ ਪੈ ਗਿਆ ਸੀ ਤਾਂ ਤੁੰਗ ਵਾਲੀ ਆਏ ਸੀਗੇ।
ਬਹੁਤ ਆਨੰਦ।
ਠੀਕ ਹੈ ਬਾਬਾ ਜੀ।
ਸਾਨੂੰ ਪਤਾ ਨਹੀਂ ਸੀ, ਉੱਥੇ ਮੁਲਾਜ਼ਮ ਬੈਠੇ ਸੀ, ਉਹ ਕਹਿੰਦੇ ਵੀ ਕਟਾਰ ਸਿੰਘ ਵਾਲੇ ਜਾਓ।
ਠੀਕ ਹੈ ਬਾਬਾ ਜੀ।
ਤੇ ਉਹਨਾਂ ਨੇ ਦੱਸਿਆ, ਫਿਰ ਅਸੀਂ ਉੱਥੋਂ ਵਾਪਸ ਆਏ। ਪਰ ਮੰਡੀ ਹੈ ਜਿਹੜੀ ਤੁੰਗ ਵਾਲੀ, ਬਹੁਤ ਵਧੀਆ ਮੰਡੀ ਹੈਗੀ।
ਠੀਕ ਹੈ ਠੀਕ ਹੈ।
ਹੈਂ, ਬਹੁਤ ਵਧੀਆ ਰੁਜ਼ਗਾਰ ਚੱਲਦਾ ਸੀਗਾ ਉੱਥੇ।
ਠੀਕ ਹੈ ਜੀ।
ਕੋਈ ਵੇਚ ਗਿਆ, ਕੋਈ ਲੈ ਗਿਆ, ਹਰ ਇੱਕ ਬੰਦੇ ਦਾ।
ਠੀਕ ਹੈ ਬਾਬਾ ਜੀ।
ਬਾਕੀ ਲੋਕਾਂ ਦੀ ਨੌਲੇਜ ਵੀ ਵੱਧਦੀ ਸੀ ਵੀਰੇ।
ਠੀਕ ਹੈ ਜੀ।
ਸਾਰੇ ਅਸੀਂ ਉੱਥੇ ਹੀ ਆਏ, ਉਧਰੋਂ ਗੇੜੇ ਖਾਂਦੇ ਦੱਸਿਆ ਇੱਧਰ ਆ ਗਏ।
ਉੱਥੋਂ ਦੁਬਾਰੇ ਇੱਥੇ ਆਏ ਜੀ।
ਠੀਕ ਹੈ ਜੀ। ਬਾਕੀ ਬਾਬਾ ਜੀ, ਲੋਕੇਸ਼ਨ ਕਿਵੇਂ ਹੈ ਜੀ ਇੱਥੋਂ ਦੀ?
ਬਹੁਤ ਵਧੀਆ ਜੀ।
ਬਹੁਤ ਵਧੀਆ ਜੀ।
ਹਾਂਜੀ।
ਲੰਗਰ ਪਾਣੀ ਛਕਿਆ ਸੀ ਜੀ ਆ ਕੇ?
ਹਾਂਜੀ ਹਾਂਜੀ।
ਠੀਕ ਹੈ ਜੀ ਪ੍ਰਬੰਧ?
ਹਾਂਜੀ, ਵਧੀਆ ਜੀ, ਜਮਾ ਪ੍ਰਬੰਧ ਬਹੁਤ ਵਧੀਆ ਜੀ।
ਠੀਕ ਹੈ ਜੀ।
ਹਾਂ, ਇਹ ਪਹਿਲੇ ਦਿਨ ਹੀ ਲੱਗੀ ਹੈ ਜੀ ਮੰਡੀ?
ਅੱਜ ਬਾਬਾ ਜੀ ਬਿਲਕੁਲ ਪਹਿਲਾ ਦਿਨ ਹੈ ਜੀ। ਮੈਂ ਵੀ ਜਦੋਂ ਇੱਥੇ ਆਇਆ ਸਵੇਰੇ ਜੀ, ਮੈਨੂੰ ਵੀ ਐਂ ਲੱਗਦਾ ਜਿਵੇਂ ਸਾਲ ਹੀ ਹੋ ਗਿਆ ਮੰਡੀ ਲੱਗੇ ਨੂੰ, ਜਿਹੜੇ ਹਿਸਾਬ ਤੇ ਮੰਡੀ ਭਰ ਗਈ ਜੀ ਅੱਜ।
ਠੀਕ ਹੈ ਜੀ। ਜਿਹੜੇ ਹਿਸਾਬ ਤੇ ਮੰਡੀ ਲੱਗੀ ਹੈ ਜੀ, ਐਂ ਲੱਗਦਾ ਵੀ ਪਹਿਲਾਂ ਮੰਡੀ ਲੱਗਦੀ ਹੁੰਦੀ ਸੀ।
ਹਾਂਜੀ ਹਾਂਜੀ ਬਾਬਾ ਜੀ।
ਆਨੰਦ ਬਹੁਤ ਆਇਆ ਮੰਡੀ 'ਚ।
ਅੱਜ ਮੁੜਨਾ ਨਹੀਂ ਪਿਆ ਜੀ, ਜਿਹੜੇ ਤੁੰਗ ਵਾਲੀ ਆਏ ਸੀ ਬਹੁਤ ਵਧੀਆ।
ਠੀਕ ਹੈ ਜੀ। ਹਾਂਜੀ।
ਬੱਕਰੀਆਂ ਵੀ ਬਹੁਤ ਵਧੀਆ ਮਿਲੀਆਂ ਜੀ।
ਠੀਕ ਹੈ ਜੀ।
ਹਾਂਜੀ।
ਵਧੀਆ ਰੇਟ ਤੇ ਮਿਲ ਗਈਆਂ ਬਾਬਾ ਜੀ?
ਵਧੀਆ ਰੇਟ ਤੇ ਮਿਲ ਗਈਆਂ।
ਠੀਕ ਹੈ ਬਾਬਾ ਜੀ, ਲਿਖਾਈ?
ਲਿਖਾਈ ਕਰਤੀ ਜੀ।
ਉਨੀ ਹੈ ਬਾਬਾ ਜੀ ਲਿਖਾਈ?
ਹਾਂਜੀ, 100 ਰੁਪਏ।
100 ਰੁਪਏ ਲਿਖਾਈ ਹੈ ਜੀ।
ਹਾਂ, 100 ਤੋਂ।
ਲੋ ਬਾਈ ਜੀ, ਕਟਾਰ ਸਿੰਘ ਵਾਲਾ ਬੱਕਰਾ ਮੰਡੀ ਤੇ ਬਾਬਾ ਜੀ ਪਹੁੰਚੇ ਹੋਏ ਜੀ, ਹੋਰ ਵੀ ਕਈ ਵੀਰ ਖੜੇ ਹੈਗੇ ਨਾਲ ਆਪਣੇ। ਤੇ ਬੱਕਰਾ ਮੰਡੀ ਆਪਣੇ ਬਠਿੰਡੇ ਤੋਂ ਮਾਨਸਾ ਰੋਡ ਤੇ ਲੱਗਦੀ ਹੈ ਬਈ, ਪਿੰਡ ਕੋਟ ਸਮੀਰ ਦੇ ਬਿਲਕੁਲ ਕੋਲੇ ਕਟਾਰ ਸਿੰਘ ਵਾਲਾ। ਬਾਈ ਜੀ, ਜਰੂਰ ਪਹੁੰਚਿਆ ਕਰੋ, ਵਧੀਆ ਪ੍ਰਬੰਧ ਹੈ ਇੱਥੇ। ਧੰਨਵਾਦ ਬਾਈ ਜੀ ਸਾਰਿਆਂ ਦਾ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ।